ਅੱਜ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ ਸੋਨਾਲੀਕਾ। ਇਹ ਹੈਗਾ ਵਰਲਡ ਟਰੈਕ 90 ਹਾਰਸ ਪਾਵਰ ਦਾ ਟਰੈਕਟਰ ਹੈ। ਇਹ ਸਾਡੇ ਕੋਲੇ ਆਇਆ ਸੀਗਾ ਤਕਰੀਬਨ 20 ਕੁ ਦਿਨ ਪਹਿਲਾਂ। ਇਹ ਅਸੀਂ ਤਿਆਰ ਕਰਿਆ। ਆ ਦੇਖੋ, ਇਹਦੇ ਹੈਗਾ ਪਹਿਲਾਂ ਤਾਂ ਐਂ ਦੇਖੋ ਤੁਸੀਂ, ਇਹਦਾ ਫਰੰਟ ਦੇਖੋ, ਫਿਰ ਤੁਹਾਨੂੰ ਇਹਦੇ ਪਿੱਛੇ ਵਾਲੇ ਗੁਣ ਦਿਖਾਵਾਂਗੇ ਜ਼ਰੂਰ। ਉਸ ਕੋ ਸਾਹਮਣੇ ਇਹਦੇ LCD ਲਾਤੀ, ਉੱਪਰ ਕੂਲਿੰਗ ਕੋਇਲ ਲੱਗ ਗਈ, ਚਾਰ ਇਹਦੇ ਸਪੀਕਰ ਹੋ ਗਏ, ਅੱਗੇ ਪਿੱਛੇ ਵਾਈਪਰ ਹੋ ਗਿਆ। ਤੇ ਇਹਦੀ ਅੱਗੇ ਨਾਲੋਂ ਅਸੀਂ ਤਾਕੀ ਹੈਵੀ ਕਰਤੀ। ਇਹਦੇ ਮੈਟਿੰਗ ਸਾਰੀ ਸਾਰੀ ਨੀਚੇ ਤੋਂ ਲੈ ਕੇ ਉੱਤੇ ਤੱਕ ਸਾਰੀ ਸ਼ੀਲਡ ਕਰਤੀ। ਟੈਂਕੀ ਟੂੰਕੀ ਪੱਟ ਕੇ ਸਾਰੀ ਟੋਟਲ ਚੀਜ਼ ਅਸੀਂ ਇਹਦੀ ਸ਼ੀਲਡ ਕਰਤੀ। ਤੇ ਆਜੋ ਹੁਣ ਸਾਹਮਣੇ ਇਹਦੇ ਫਰੰਟ ਸ਼ੀਸ਼ੇ ਹੋ ਗਏ, ਇੰਡੀਕੇਟਰ ਲਾਤੇ, ਚਾਰ ਲਾਈਟਾਂ ਲਾਤੀਆਂ, ਬਾਰ ਲਾਈਟ ਲਾਤੀ ਵੱਡੀ। ਤੇ ਉਸ ਤੋਂ ਬਾਅਦ ਅਸੀਂ ਨੇ ਇਹਦਾ ਕੰਪਰੈਸ਼ਰ ਆ ਜਿਹੜਾ ਇਹਦੇ ਅੰਦਰ ਹੀ ਕਰਤਾ ਫਿੱਟ, ਬਾਹਰ ਅਸੀਂ ਕੱਢਿਆ ਨਹੀਂ ਹੈਗਾ। ਤੇ ਉਸ ਤੋਂ ਬਾਅਦ ਇਹਦੀ ਜਿਹੜੀ ਆਹ ਪਾਈਪਾਂ ਦੀ ਸਪਲਾਈ ਸੀਗੀ ਸਾਰੀ ਇਹ ਅਲੱਗ ਹੀ ਰੱਖੀ ਆ, ਯਾਨੀ ਕਿ ਜਿੰਨੇ ਸਾਡੀ ਵਾਇਰਿੰਗ ਦਾ ਸਾਰਾ ਕੰਮ ਹੈ ਨਾ, ਅਸੀਂ ਆਹ ਫਿਊਜ਼ਾਂ ਤੇ ਕਰਿਆ। ਪਰ ਜਿੰਨੀ ਵੀ ਵਾਇਰਿੰਗ ਹੋ, ਜਿਵੇਂ ਏਸੀ ਦਾ ਅਲੱਗ ਫਿਊਜ਼ ਹੈ, ਇਹਦੀ ਲਾਈਟਾਂ ਦਾ ਅਲੱਗ ਹੈ। ਇਹ ਸਾਰੀ ਵਾਇਰਿੰਗ ਅੰਡਰਗਰਾਉਂਡ ਹੈ, ਇਹ ਸਾਰੀ ਇਹਦੇ ਵਿੱਚ ਦੀ ਜਾਂਦੀ ਹੈ। ਕੋਈ ਚੀਜ਼ ਅਸੀਂ ਬਾਹਰ ਨਹੀਂ ਰੱਖਦੇ ਹੈਗੇ ਸਾਹਮਣੇ। ਜਿਹੜੀ ਮੇਨ ਇੱਕ ਦੋ ਚੀਜ਼ਾਂ ਹੁੰਦੀਆਂ ਨੇ ਉਹ ਸਾਹਮਣੇ ਹੋਊਗੀ ਹੋਊਗੀ, ਨਹੀਂ ਵੈਸੇ ਕੋਈ ਚੀਜ਼ ਸਾਹਮਣੇ ਨਹੀਂ ਹੋਊਗੀ। ਬੱਤੀਆਂ ਲਾਤੀਆਂ ਅਸੀਂ ਦੋ ਇਹਦੇ ਘੁੰਮਣ ਵਾਲੀਆਂ, ਰੰਗ ਸਾਨੂੰ ਪੀਲਾ ਮਿਲਿਆ ਨਹੀਂ ਤੇ ਨੀਲਾ ਮਿਲ ਗਿਆ, ਨੀਲਾ ਲਾਤਾ ਅਸੀਂ। ਤੇ ਆਹ ਚੀਜ਼ ਦੇਖੋ ਸਾਹਮਣੇ, ਇਹ ਚੀਜ਼ ਦੀ ਲੁੱਕ ਦੇਖੋ। ਇਹ ਹੈਗੀ ਆ ਅਚਾਰ ਵਾਲੀ ਮਸ਼ੀਨ ਤੇ ਚੱਲਣ ਵਾਲੀ, ਠੀਕ ਹੈ ਜੀ। ਇਹਦੇ ਹੈਗਾ ਡਬਲ ਸਟੀਅਰਿੰਗ, ਇਹਦਾ ਡਬਲ ਸਟੀਅਰਿੰਗ ਚੱਲਦਾ ਸਾਰਾ, ਪੈਡਲ ਵਗੈਰਾ ਸਾਰਾ ਟੋਟਲ ਚੀਜ਼ ਇਹਦੀ ਵਰਕਿੰਗ 'ਚ ਹੈ। ਆਹ ਦੇਖੋ, ਇੱਥੋਂ ਦੇਖੋ, ਆਹ ਸਾਰੇ ਹਾਈਡ੍ਰੋਲਿਕ ਵਗੈਰਾ ਲੱਗਿਆ ਹੋਇਆ ਇਹਦੇ ਸਿਸਟਮ, ਇਹ ਸਾਰਾ ਵਰਕਿੰਗ 'ਚ ਹੈ। ਇਹ ਅਸੀਂ ਵਰਕਿੰਗ 'ਚ ਹੀ ਰੱਖੀ ਹੈ। ਆਹ ਨੀਚੇ ਇਹਦੇ ਦੇਖੋ, ਸਾਰਾ ਪਲੇਟਫਾਰਮ ਬੰਦ ਕਰਤਾ ਵੀ ਯਾਨੀ ਕਿ ਇੱਕ ਸੁਰਾਖ ਵੀ ਹੈ ਨਹੀਂ ਗਾ ਕਿਸੇ ਪਾਸੇ ਮਿੱਟੀ ਜਾਣ ਨੂੰ। ਇਹਨੂੰ ਵੀ ਅਸੀਂ ਪਿੱਛੇ ਵਾਈਪਰ ਲਾਤਾ, ਵੱਡਾ ਵਾਈਪਰ ਲਾਤਾ, ਲਾਈਟ ਲਾਤੀ, ਬਾਰ ਲਾਈਟ ਵੀ ਪਿੱਛੇ। ਜਿਵੇਂ ਹੁਣ ਜਿਹੜੀ ਇਹਦੀ ਸੀਟ ਹੈ ਉਹ ਘੁੰਮ ਜਾਂਦੀ ਹੈ, ਜਿਵੇਂ JCB ਦੇ ਘੁੰਮਦੀ ਹੈ ਨਾ ਸੀਟ, ਉਵੇਂ ਘੁੰਮ ਕੇ ਵਰਕ ਕਰਦੀ ਹੈ ਇਹ। ਵਿੱਚ ਬੈਠ ਕੇ ਬੰਦਾ ਜਿਵੇਂ ਮਰਜ਼ੀ ਚਲਾਵੇ ਇਹਨੂੰ। ਆਹ ਦੋ ਅਸੀਂ ਨੇ ਇਹਦੇ ਵਿੰਡੋਆਂ ਲਾਤੀਆਂ ਵੀ ਕਈ ਵਾਰ ਇਹਦੇ ਕੋਈ ਜ਼ਿਆਦਾ ਪੜਦਾ ਹੋ ਗਈ ਜਾਂ ਕੁਝ ਵੀ ਹੋ ਗਿਆ ਤਾਂ ਦੋਏ ਵਿੰਡੋਆਂ ਖੋਲ੍ਹ ਕੇ ਜਿਵੇਂ ਮਰਜ਼ੀ ਕੰਮ ਚਲਾ ਸਕਦਾ ਬੰਦਾ। ਤੇ ਉਸ ਤੋਂ ਬਾਅਦ ਗੋਲਾਈ ਵਾਲੇ ਸ਼ੀਸ਼ੇ ਹੋ ਗਏ ਸਾਰੇ। ਅੰਦਰ ਵੜ ਕੇ ਇਹਦੀ ਮੇਨ ਚੀਜ਼ ਤੁਸੀਂ ਅੰਦਰ ਵੜ ਕੇ ਦੇਖੋ, ਡਬਲ ਸਟੀਅਰਿੰਗ ਵਾਲੀ ਦੇਖੋ ਵੜ ਕੇ ਵਿੱਚ ਇਹਦੇ। ਇਹ ਸਾਰਾ ਦੇਖੋ, ਇਹਦਾ ਸਾਰਾ ਵਰਕਿੰਗ 'ਚ ਹੈ ਕੰਮ। ਕੋਈ ਚੀਜ਼ ਅਸੀਂ ਨੇ ਇਹੋ ਜਿਹੀ ਨਹੀਂ ਰੱਖੀ ਵੀ ਜਿਹੜੀ ਕੋਈ ਓਪਨ ਹੋਊਗੀ। ਇਹ ਸਾਰਾ ਵਰਕਿੰਗ 'ਚ ਹੈ, ਜਿਵੇਂ ਵੀ ਇਹਦੇ ਪੈਡਲ ਕੰਮ ਕਰਦੇ ਨੇ ਜਾਂ ਕੁਝ ਵੀ ਕਿਸੇ ਤਰ੍ਹਾਂ ਦਾ ਕੁਝ ਵੀ। ਆਹ ਦੇ ਫਰੰਟ ਤੇ ਅਸੀਂ ਉੱਪਰ ਸ਼ੀਸ਼ਾ ਲਾਤਾ ਇੱਕ, ਵੀ ਉੱਪਰ ਵੀ ਦਿਖਦਾ ਰਹੇ, ਚਾਨਣਾ ਪਵੇ ਫੁੱਲ ਦਾ ਫੁੱਲ। ਆਹ ਦੋ ਵਿੰਡੋਆਂ ਖੁੱਲ੍ਹ ਜਾਂਦੀਆਂ ਨੇ ਸਾਈਡ ਤੋਂ, ਜਿਵੇਂ ਮਰਜ਼ੀ ਇਹਦੇ ਖੋਲ੍ਹ ਕੇ ਬੰਦਾ ਹਵਾ ਲੈ ਸਕਦਾ। ਠੀਕ ਹੈ ਜੀ। ਆਹ ਸਾਰੀ ਮੈਟਿੰਗ ਹੋ ਗਈ, ਮੈਟ ਇਹਦਾ, ਮੈਟ ਨਾਲ ਇਹਨੂੰ ਸਾਰਾ ਕਵਰ ਕਰਤਾ, ਅੰਦਰੋਂ ਬਾਹਰੋਂ ਜਿੱਥੋਂ ਵੀ ਹੋਣ ਵਾਲਾ ਸੀਗਾ ਸਾਰਾ ਕਵਰ ਕਰਤਾ। ਟੈਂਕੀ ਸਾਰੀ ਅਸੀਂ ਪੱਟਦੇ ਹਾਂ, ਪੱਟ ਕੇ ਇਹਨੂੰ ਪਹਿਲਾਂ ਸ਼ੀਲਡ ਕਰਕੇ ਫਿਰ ਅਸੀਂ ਅੱਗੇ ਵਾਲਾ ਕੰਮ ਸ਼ੁਰੂ ਕਰਦੇ ਹਾਂ। ਆਹ ਕੂਲਿੰਗ ਕੋਇਲ ਆ ਗਈ ਇਹਦੀ, ਠੀਕ ਹੈ ਜੀ। ਤੇ ਟੈਂਕੀ ਦਾ ਢੱਕਣ ਅੰਦਰ ਰੱਖਤਾ ਸੀ।
ਆਹ ਜਿਹੜੇ ਇਹ ਸਾਡੇ ਅਸੀਂ ਇਹਨੇ ਮਾਊਂਟਿੰਗ ਸਪੈਸ਼ਲ ਲਾਏ ਨੇ ਇਹਨਾਂ ਨੂੰ। ਹੁਣ ਇਹ ਹਰੇਕ ਟਰੈਕਟਰ ਨੂੰ ਅਸੀਂ ਇਹ ਮਾਊਂਟਿੰਗ ਸਪੈਸ਼ਲ ਲਾ ਰਹੇ ਹਾਂ ਵੀ ਇਹਦੇ ਵਿੱਚ ਯਾਨੀ ਕਿ ਕੋਈ ਵਾਈਬ੍ਰੇਸ਼ਨ ਸਾਰੀ ਇੱਥੇ ਖਤਮ ਹੋ ਜਾਂਦੀ ਹੈ ਇਹਦੇ ਵਿੱਚ। ਉਹ ਤੋਂ ਬਾਅਦ ਸਾਰੇ ਪਾਈਪ ਸਾਡੇ ਅੰਡਰਗਰਾਉਂਡ ਨੇ, ਇਹ ਸਾਰਾ ਕੁਝ ਅਸੀਂ ਬੰਦ ਕਰਤਾ ਵੀ ਇਹਦੇ ਵਿੱਚੋਂ ਦੀ ਕੋਈ ਹਵਾ ਨਾ ਖਿੱਚ ਲੇ। ਸਭ ਟੋਟਲ ਪਾਈਪ ਜੋ ਵੀ ਹੈ ਸਭ ਬੰਦ ਕਰਤੇ। ਤੇ ਆ ਜਾਓ ਹੁਣ ਫਰੰਟ ਦੇਖ ਲਓ। ਫਰੰਟ ਜੇ ਕਿਸੇ ਨੇ ਵੀ ਮੇਰੇ ਵੀਰ ਨੇ, ਕਿਸਾਨ ਵੀਰ ਨੇ ਕਿਸੇ ਨੇ ਵੀ ਲਵਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਜਦੋਂ ਮਰਜ਼ੀ ਤੁਸੀਂ 8 ਤੋਂ 8 ਤੱਕ, 9814567419 ਨੰਬਰ ਮੇਰਾ, ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ ਤੁਸੀਂ। ਤੇ ਇੱਕ ਇਹਦੇ ਵਿੱਚ ਹੋਰ ਹੈ, ਜੇ ਆਪਾਂ ਇਹਦੇ ਮਗਰਾੜ ਵੀ ਬਣਾਉਂਦੇ ਆ, ਜਿਹੜੇ 4x4 ਦੇ ਆਉਂਦੇ ਨੇ ਨਾ, ਮਗਰਾੜ ਵੀ ਆਪਾਂ ਤਿਆਰ ਕਰਦੇ ਆ। ਉਹ ਇਹਨਾਂ ਨੇ ਕਰਵਾਏ ਨਹੀਂ ਹੈਗੇ, ਅਸੀਂ ਵੈਸੇ ਕਰਦੇ ਹਾਂ। ਜਿਹੀ ਜਿਵੇਂ ਉਹ ਫੋਲਡਿੰਗ ਵਾਲੇ ਹੁੰਦੇ ਨੇ, ਸਪਰਿੰਗ ਵਾਲੇ ਹੁੰਦੇ ਨੇ, ਉਹ ਸਾਰਾ ਅਸੀਂ ਕਰਕੇ ਦਿੰਦੇ ਹਾਂ ਤਿਆਰ। ਬਾਕੀ ਜਿਵੇਂ ਕੰਪਨੀ ਦਾ ਹੁੰਦਾ ਵੈਸੇ ਹੈ ਉਹੀ ਚੀਜ਼, ਉਹਦੇ ਨਾਲ ਦੀ ਇਹ ਚੀਜ਼ ਹੈ, ਪਰ ਸਾਡੇ ਵਾਲੀ ਚੀਜ਼ ਇਹ ਮਜ਼ਬੂਤ ਹੁੰਦੀ ਹੈ, ਕਿਉਂਕਿ ਜੇ ਕੱਲ੍ਹ ਨੂੰ ਕੋਈ ਚੀਜ਼ ਜਿਵੇਂ ਸ਼ੀਸ਼ਾ ਟੁੱਟਦਾ ਤਾਂ ਸ਼ੀਸ਼ਾ ਜਿਵੇਂ ਮਰਜ਼ੀ ਚੇਂਜ ਕਰ ਸਕਦੇ ਹਾਂ। ਜਿਹੜੇ ਤਾਕੀ ਸਾਰੀ ਸ਼ੀਸ਼ੇ ਦੀ ਹੁੰਦੀ ਹੈ, ਉਹ ਇੱਕ ਤਾਂ ਮਹਿੰਗਾ ਸੌਦਾ, ਮੁੜ ਕੇ ਮਿਲਦਾ ਨਹੀਂ ਛੇਤੀ ਛੇਤੀ। ਇਹਦਾ ਸਾਡਾ ਇਹ ਹੈ ਵੀ ਜਦੋਂ ਮਰਜ਼ੀ ਤੁਸੀਂ ਜੇ ਕੋਈ ਸ਼ੀਸ਼ਾ ਇਹ ਟੁੱਟਦਾ ਜਾਂ ਉੱਪਰਲਾ ਟੁੱਟਦਾ, ਜਿਵੇਂ ਮਰਜ਼ੀ ਇਹ ਚੀਜ਼ ਚੇਂਜ ਕਰ ਸਕਦੇ ਹੋ ਤੁਸੀਂ ਪੀਸ ਦਾ ਪੀਸ। ਆਹ ਸਾਰੇ ਟਫਨ ਗਲਾਸ ਨੇ ਆਪਣੇ, ਕੋਈ ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ ਹੁੰਦਾ ਇਹਨੂੰ। ਜੇ ਇਹਦੇ ਵਿੱਚ ਕੋਈ ਚੀਜ਼ ਲੱਗੂਗੀ ਜਾਂ ਇਹਦੇ ਕੋਰ ਤੇ ਚੀਜ਼ ਲੱਗੂਗੀ ਤਾਂ ਇਹ ਟੁੱਟੂਗਾ, ਇਹ ਵੈਸੇ ਟੁੱਟਣ ਵਾਲਾ ਕੋਈ ਕੰਮ ਨਹੀਂ ਹੈਗਾ। ਉਸ ਤੋਂ ਬਾਅਦ ਇਹ ਤਾਂ ਦੇਖੋ ਤੁਸੀਂ, ਇਹ ਤਾਂ ਅਸੀਂ ਅਲੱਗ ਹੀ ਲੁੱਕ ਚੀਜ਼ ਤਿਆਰ ਕਰੀ ਆ ਐਤਕੀ। ਹੁਣ ਇਹ ਚੱਲਦੀ ਹੈ ਮੱਕੀ ਦੇ ਅਚਾਰ ਤੇ ਚੱਲਦੀ ਹੈ ਮਸ਼ੀਨ, ਇਹਦੇ ਕਰਕੇ ਅਸੀਂ ਸਪੈਸ਼ਲੀ ਬਣਾਈ ਹੈ। ਹੁਣ ਜੇ ਕਿਸੇ ਨੇ ਵੀ ਮੱਕੀ ਦੇ ਅਚਾਰ ਵਾਸਤੇ ਮਸ਼ੀਨ ਤੇ ਕਿਸੇ ਨੇ ਕੈਬਨ ਲਵਾਉਣਾ ਹੋਵੇ ਤਾਂ ਸਾਡੇ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦਾ। ਅਸੀਂ ਅਗਲੇ ਦਾ 110% ਅਗਲੇ ਦੀ ਤਸੱਲੀ ਕਰਾ ਕੇ ਹੀ ਤੋਰਾਂਗੇ ਵਰਕਸ਼ਾਪ ਚੋਂ। ਜੋ ਕੋਈ ਕਈ ਵਾਰ ਹੋ ਜਾਂਦੀ ਹੈ, ਕੋਈ ਜਿਵੇਂ ਕੋਈ ਮੁੰਡਿਆਂ ਤੋਂ ਕੋਈ ਊਕ ਚੁੱਕ ਰਹਿ ਜਾਂਦੀ ਹੈ, ਹਾਂ ਉਹ ਤਾਂ ਦੇਖੋ ਰਹਿ ਜਾਂਦੀ ਹੈ, ਕੋਈ ਗੱਲ ਨਹੀਂ, ਉਹਦਾ ਵੀ ਅਸੀਂ ਸਮਾਧਾਨ ਕਰਦੇ ਹਾਂ। ਵੈਸੇ ਇਹ ਨਹੀਂ ਹੈਗਾ ਵੀ ਅਸੀਂ ਕੰਮ ਨਹੀਂ ਕਰਦੇ, ਸਾਰਾ ਟੋਟਲ ਚੀਜ਼ ਵਧੀਆ ਕੰਮ ਕਰਕੇ ਦੇਈਦਾ ਆਪਦੇ ਵੱਲੋਂ ਤਾਂ ਅਸੀਂ ਬਿਲਕੁਲ ਐਨ ਪੂਰੀ ਸੋਧ ਕਰਕੇ ਦਿੰਦੇ ਹਾਂ। ਕਈ ਵਾਰ ਰਹਿ ਵੀ ਜਾਂਦੀ ਹੈ, ਚਲੋ ਤੁਸੀਂ ਸਾਨੂੰ ਸਾਡੇ ਕਮੈਂਟਾਂ ਦੇ ਵਿੱਚ ਸਾਨੂੰ ਦੱਸ ਸਕਦੇ ਹੋ ਵੀ ਕਿੱਥੇ ਕੋਈ ਚੀਜ਼ ਦਾ ਸੁਝਾਅ ਦੇਣਾ ਜਾਂ ਕਿਸੇ ਵੀ ਕੋਈ ਚੀਜ਼ ਬਦਲੀ ਕਰੋ ਜਾਂ ਆਹ ਚੀਜ਼ ਨੂੰ ਚੇਂਜ ਕਰੋ, ਹਨਾ, ਉਹ ਚੀਜ਼ ਅਸੀਂ ਕਰ ਸਕਦੇ ਹਾਂ। ਤਾਂ ਪਲੀਜ਼ ਤੁਸੀਂ ਸਾਨੂੰ ਸਾਡੇ ਕਮੈਂਟ ਦੇ ਵਿੱਚ ਸਾਨੂੰ ਦੱਸਿਆ ਕਰੋ ਵੀ ਕੋਈ ਚੀਜ਼ ਦੀ ਕਮੀ ਤੁਹਾਨੂੰ ਲੱਗਦੀ ਹੈ ਤਾਂ ਅਸੀਂ ਉਹਦਾ ਸੁਝਾਅ ਅਸੀਂ ਜਾਂ ਉਹਦਾ ਜਾਂ ਸਮਾਧਾਨ ਆ ਉਹ ਅਸੀਂ ਕਰ ਸਕੀਏ। ਹਾਂਜੀ, ਜਿਵੇਂ ਸਾਡਾ ਇੰਸਟਾਗ੍ਰਾਮ ਤੇ ਪੇਜ ਹੈ, ਫੇਸਬੁੱਕ ਤੇ ਪੇਜ ਹੈ ਜਾਂ ਸਾਡਾ ਚੈਨਲ ਹੈ YouTube ਤੇ, ਤੁਸੀਂ ਉਹਦੇ ਵਿੱਚ ਉਹਨੂੰ ਫੋਲੋ ਵੀ ਕਰੋ, ਤੁਸੀਂ ਸ਼ੇਅਰ ਵੀ ਕਰੋ, ਸਬਸਕ੍ਰਾਈਬ ਵੀ ਕਰੋ ਤੇ ਸਾਨੂੰ ਕਮੈਂਟ ਕਰਕੇ ਵੀ ਦੱਸੋ ਵੀ ਉਹਦੇ ਵਿੱਚ ਸਾਡੀ ਕੋਈ ਕਮੀ ਹੈ ਜਾਂ ਸਾਡੇ 'ਚ ਜੇ ਸਾਡੀ ਚੀਜ਼ ਤੁਹਾਨੂੰ ਕਿਵੇਂ ਲੱਗੀ, ਵਧੀਆ ਲੱਗੀ, ਤੇ ਵੀਰ ਬਣ ਕੇ ਇਹ ਸਾਨੂੰ ਜ਼ਰੂਰ ਦੱਸੋ ਤੁਸੀਂ, ਕਿਉਂਕਿ ਤੁਹਾਡੇ ਸੁਝਾਅ ਨਾਲ ਹੀ ਅਸੀਂ ਇਹਨੂੰ ਅੱਗੇ ਚੇਂਜ ਕਰ ਸਕਦੇ ਹਾਂ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।